ਚੀਜ਼ ਦਾ ਪਤਾ ਤੁਸੀਂ ਐਫ ਆਈ ਆਰ ਦਰਜ ਜਾਂ ਪੁਲਿਸ ਸਟੇਸ਼ਨ ਨਹੀਂ ਗਏ?
ਕਰਵਾਈ ਹੋਈ ਹੈ, ਹਾਂਜੀ, ਕਰਵਾਈ ਹੋਈ ਹੈ ਐਸਐਸਪੀ ਸਾਹਿਬ ਨੂੰ।
ਕਰਵਾਈ ਹੋਈ ਹੈ?
ਬਸ ਉਹੀ ਗੱਲ ਹੈ ਕਿ ਇਹ ਸਾਰੇ ਪ੍ਰੋਸੈਸ ਤੁਹਾਨੂੰ ਪਤਾ ਹੀ ਹੈ, ਸਰਕਾਰੀ ਪ੍ਰੋਸੈਸ ਕਿਹੇ ਜਿਹੇ ਕੰਮ ਹੁੰਦੇ ਨੇ। ਆਪਾਂ ਐਪਲੀਕੇਸ਼ਨ ਲਗਾਤੀ ਹੈ, ਉੱਥੇ ਪਈ ਹੈ, ਉਹਨਾਂ ਦੇ ਧਿਆਨ 'ਚ ਵੀ ਆ ਗਈ ਹੈ। ਪਹਿਲਾਂ ਵੀ ਪਿਛਲੇ ਸਾਲ ਵੀ ਮੈਂ ਲਾਈ ਸੀ, ਬੁਲਾਏ ਸੀ ਕਾਫੀ ਵਾਰ, ਪਰਵਾਨੇ ਭੇਜੇ ਗਏ ਹੈ, ਨਹੀਂ ਆਉਂਦੇ ਹੈ, ਕਿਉਂਕਿ ਤੁਹਾਨੂੰ ਪਤਾ ਵੀ ਪ੍ਰਸ਼ਾਸਨ ਫਿਰ ਜਿਹੜੇ ਲੋਕ ਕਹਿੰਦੇ ਕੁੜੀਆਂ ਦੀ ਸੁਣਵਾਈ ਹੈ, ਸਭ ਝੂਠ ਨੇ, ਕੁਛ ਨਹੀਂ ਹੈ ਇਹੋ ਜਿਹਾ, ਕੋਈ ਕੁੜੀਆਂ ਦੀ ਸੁਣਵਾਈ ਨਹੀਂ। ਸੁਣਵਾਈ ਸਿਰਫ ਪੈਸੇ ਵਾਲੇ ਦੀ ਹੋ ਸਕਦੀ ਹੈ, ਅਦਰਵਾਈਜ਼ ਕਾਨੂੰਨ ਨੂੰ ਸਭ ਪਤਾ ਹੁੰਦਾ ਹੈ। ਜੇ ਆਪਾਂ ਕਹਿ ਦਈਏ ਵੀ ਕਾਨੂੰਨ ਨਾ ਇਨਸਾਫੀ ਕਰਦਾ ਹੈ, ਬਿਲਕੁਲ ਨਹੀਂ, ਕਾਨੂੰਨ ਨਾ ਇਨਸਾਫੀ ਕਰਦਾ, ਕਿਉਂਕਿ ਮੈਂ ਸੱਤ ਸਾਲਾਂ ਦੀ ਕਾਨੂੰਨ ਦੇ ਵਿੱਚ ਬੈਠੀ ਹਾਂ, ਮੈਂ ਸੱਤ ਸਾਲ ਦੀ ਦੇਖਦੀ ਹਾਂ, ਮੈਂ ਫੈਸਲੇ ਸੁਣੇ ਆ ਜੱਜਾਂ ਦੇ।
ਜੀ।
ਮੈਂ ਖੁਦ ਦਾ ਫੈਸਲਾ ਮੇਰਾ ਨਹੀਂ ਹੋਇਆ, ਮੈਂ ਜੱਜਾਂ ਦੇ ਫੈਸਲੇ ਸੁਣੇ ਆ ਜੋ ਕੁੜੀਆਂ ਦੇ ਹੱਕ 'ਚ, ਮੁੰਡਿਆਂ ਦੇ ਹੱਕ 'ਚ ਗੱਲਾਂ ਸੁਣੀਆਂ ਨੇ, ਜੋ ਵਕੀਲਾਂ ਨੂੰ ਡਾਂਟ ਫਟਕਾਰ ਲੱਗਦੀ ਹੈ। ਇਹ ਸਭ ਝੂਠ ਹੈ ਕਿ ਕੁੜੀਆਂ ਦੇ ਹੱਕ ਵਿੱਚ ਕਾਨੂੰਨ ਹੈ। ਨਹੀਂ, ਕਾਨੂੰਨ ਅੰਨਾ ਵੀ ਨਹੀਂ ਹੈ, ਕਾਨੂੰਨ ਇਨਸਾਫ ਵੀ ਕਰਦਾ ਹੈ, ਪਰ ਕਾਨੂੰਨ ਚਲਾਉਣ ਵਾਲੇ ਵਿਕ ਜਾਂਦੇ ਆ।